ਸਾਡਾ ਜੀ ਮੁੱਖ ਏਜੰਡਾ ਜਿਹੜਾ ਪ੍ਰੈਸ ਕਾਨਫਰੰਸ ਦਾ ਇਹ ਆ ਕਿ ਸਮੇਂ-ਸਮੇਂ ਤੇ ਆ ਕੇ ਪੰਜਾਬ ਗਵਰਨਮੈਂਟ ਔਰ ਦੇਸ਼ ਦੀ ਗਵਰਨਮੈਂਟ ਸਾਡੇ ਪੰਜਾਬ ਦੇ ਉੱਤੇ ਆ ਕੇ ਇੱਕ ਟਿੱਕਾ ਟਿੱਪ ਨਹੀਂ ਖੜਾ ਕਰਦੀ ਐ ਪੰਜਾਬ ਦੇ ਲੋਕਾਂ ਨੂੰ ਟਿੱਕਣ ਦਾ ਮੌਕਾ ਹੀ ਨਹੀਂ ਦਿੰਦੀ ਅੱਜ ਜਿਹੜਾ ਸਾਡਾ ਮੇਨ ਏਜੰਡਾ ਹੈਗਾ ਸਿੱਧੂ ਮੂਸੇਵਾਲਾ ਜੀ ਉਹਨਾਂ ਦੇ ਪਿਤਾ ਬਲਕੌਰ ਸਿੰਘ ਵੱਲੋਂ ਜਿਹੜਾ ਕੇਕ ਬਹੁਤ ਕਹਾਂਗੇ ਅਸੀਂ ਗਰਮ ਜੋਸ਼ੀ ਦੇ ਨਾਲ ਦਿੱਤਾ ਗਿਆ ਬਿਆਨ ਤੇ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਾਨੂੰ ਪੰਜਾਬ ਗਵਰਨਮੈਂਟ ਭਗਵੰਤ ਮਾਨ ਦੀ ਸਰਕਾਰ ਔਰ ਸਾਨੂੰ ਕੇਂਦਰ ਦੀ ਸਰਕਾਰ ਵੱਡੇ ਪੱਧਰ ਤੇ ਤੰਗ ਕਰ ਰਹੀ ਹੈ ਸਾਡਾ ਇਹ ਜਿਹੜਾ ਪਹਿਲ ਦੇ ਆਧਾਰ ਤੇ ਸਾਡਾ ਇਹ ਮੁੱਦਾ ਜੀ ਦੇਖੋ ਜਿਹੜਾ ਸੋਨਾ ਨੂੰ ਕੀ ਕੀ ਕੀਤਾ ਜਾ ਰਿਹਾ ਹੈ ਕਦੋਂ ਤੱਕ ਤੰਗ ਤੇ ਰਹੋ ਦੇਖੋ ਜੀ ਗੱਲ ਇਹ ਆ ਕਿ ਲਿਬਰਟੀ ਆ ਕਨਸਟੀਟਿਊਸ਼ਨ ਨੇ ਸਾਨੂੰ ਇੱਕ ਹੱਕ ਦਿੱਤਾ ਸੰਵਿਧਾਨ ਨੇ ਕਿ ਅਸੀਂ ਆਪਣੀ ਆਜ਼ਾਦੀ ਮਾਣਦੇ ਆ ਉਹਨਾਂ ਦੇ ਘਰ ਦੇ ਵਿੱਚ ਸਟੇਟ ਗਵਰਨਮੈਂਟ ਦੇ ਵੱਲੋਂ ਜਿਹੜੇ ਪੁਲਿਸ ਕਪਤਾਨ ਨੂੰ ਭੇਜਿਆ ਗਿਆ ਬਲਕੌਰ ਸਿੰਘ ਦੇ ਸਰਕਾਰੀ ਹਸਪਤਾਲ ਦੇ ਵਿੱਚ ਔਰ ਉਹਨਾਂ ਦੇ ਘਰ ਦੇ ਵਿੱਚ ਵੀ ਕਿ ਵੀ ਤੁਹਾਡੇ ਜਿਹੜਾ ਤੁਸੀਂ ਆਈਵੀਐਫ ਦੀ ਰਿਪੋਰਟ ਆ ਜਿਹੜੀ ਉਹ ਸਾਨੂੰ ਉਹਦਾ ਜਿਹੜਾ ਸਹੀ ਰਿਪੋਰਟ ਦਿੱਤੀ ਜਾਵੇ ਔਰ ਆਈਵੀਐਫ ਦੇ ਥਰੂ ਜਿਹੜਾ ਤੁਸੀਂ ਬੱਚਾ ਪੈਦਾ ਕੀਤਾਗਾ ਤੁਹਾਡੇ ਘਰ ਦੇ ਵਿੱਚ ਬੱਚੇ ਨੇ ਜਨਮ ਲਿਆਗਾ ਵੀ ਜਿਹੜੀ ਕੇਂਦਰ ਦਾ ਜਿਹੜਾ ਲਾਅ ਬਣਿਆ ਹੋਇਆ ਉਹਦੇ ਅਕੋਰਡਿੰਗ ਤੁਸੀਂ ਲਾਅ ਤੋਂ ਬਾਹਰ ਗਏ ਹੋ ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਉਹਨਾਂ ਨੇ ਜਿਹੜਾ ਬਲਕੌਰ ਸਿੰਘ ਨੂੰ ਤੰਗ ਪ੍ਰੇਸ਼ਾਨ ਕੀਤਾ ਇਸ ਕਰਕੇ ਉਹਨੇ ਬਿਆਨ ਵੀ ਦਿੱਤਾਗਾ ਪਰ ਅਸੀਂ ਕਹਿ ਦੇਣਾ ਚਾਹੁੰਦੇ ਆ ਭਗਵਾਨਤਮਾਨ ਸਰਕਾਰ ਨੂੰ ਕਿ ਤੁਸੀਂ ਨੇ ਜਿੱਥੇ ਉਹਨੂੰ ਵਧਾਈਆਂ ਦੇਣੀਆਂ ਸੀ ਉਸ ਨੌਜਵਾਨ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਜਿਹੜਾ ਸਭ ਤੋਂ 2 ਸਾਲ ਪਹਿਲਾਂ ਖੋਲਿਆ ਤੁਸੀਂ ਇੱਕ ਜਿਹੜਾ ਸਾਡੇ ਪੰਜਾਬ ਦੀ ਟ੍ਰੈਜਰੀ ਦੇ ਵਿੱਚ ਖਜ਼ਾਨੇ ਦੇ ਵਿੱਚ ਪੈਸਾ ਪਾਉਂਦਾ ਸੀ ਔਰ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚੋਂ ਸਾਡੇ ਲੋਕਾਂ ਲਈ ਇੱਕ ਰੋਲ ਮਾਡਲ ਫਾਰਮਰ ਦੇ ਲਈ ਕਿਸਾਨਾਂ ਦੇ ਲਈ ਤੇ ਆਮ ਲੋਕਾਂ ਲਈ ਬਣਿਆ ਹੋਇਆ ਸੀ ਔਰ ਉਹ ਨੌਜਵਾਨਾਂ ਨੂੰ ਖੇਤਾਂ ਦੇ ਵਿੱਚ ਦਿਵਾਰੇ ਬਾੜਦਾ ਸੀ ਉਸ ਨੌਜਵਾਨ ਨੂੰ ਤੁਹਾਡੀ ਸਰਕਾਰ ਦੇ ਵਿੱਚ ਕਤਲ ਕੀਤਾ ਗਿਆ ਅੱਜ ਉਹਨਾਂ ਦੇ ਘਰ ਦੇ ਵਿੱਚ ਇੱਕ ਨਿਊ ਬੇਬੀ ਬੇਬੀ ਬੌਰਨ ਹੋਇਆ ਨਵਾਂ ਬੱਚਾ ਜਨਮ ਲਿਆ ਪਰ ਤੁਸੀਂ ਉਹਨੂੰ ਵਧਾਈਆਂ ਦੇਣ ਦੀ ਬਜਾਏ ਉਹਨਾਂ ਦੇ ਘਰੇ ਪੁਲਿਸ ਭੇਜ ਰਹੇ ਹੋ ਇਹ ਬਹੁਤ ਵੱਡੀ ਜਿਹੜੀ ਕਿ ਨਿਰਾਇਕੀ ਹੈ ਤੁਹਾਡੀ ਸਰਕਾਰ ਦੀ ਤੁਸੀਂ ਕਹਿ ਰਹੇ ਹੋ ਅੱਜ ਦੇ ਬਿਆਨ ਦੇ ਵਿੱਚ ਔਰ ਤੁਸੀਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਰਾਹੀਂ ਕਹਿ ਰਹੇ ਹੋ ਕਿ ਅਸੀਂ ਪੁਲਿਸ ਸਾਬ ਦੇ ਕੋਲੋਂ ਭੇਜੀ ਹੈ ਨਹੀਂ ਅਸੀਂ ਤਾਂ ਸੈਂਟਰ ਦੀ ਪਾਲਿਸੀ ਦੇ ਸੈਂਟਰ ਦੇ ਅਕੋਰਡਿੰਗ ਜੋ ਸਾਨੂੰ ਲਾਅ ਆਇਆ ਅਸੀਂ ਉਹਦੇ ਅਕੋਰਡ ਤੁਹਾਡੇ ਘਰੇ ਰਿਪੋਰਟ ਭੇਜੀਆ ਭਗਵੰਤਮਾਨ ਜੀ ਸਾਨੂੰ ਤੁਹਾਡੀਆਂ ਸਾਰੀਆਂ ਚਾਲਾਂ ਦਾ ਪਤਾ ਹੈ ਅਸੀਂ ਹਰ ਇੱਕ ਚੀਜ਼ ਨੂੰ ਤੁਹਾਨੂੰ ਚੰਗੀ ਤਰ੍ਹਾਂ ਜਾਣਦੇ ਆ ਕਿ ਤੁਸੀਂ ਯੂ ਟਰਨ ਬਹੁਤ ਜਲਦੀ ਰਹਿਨੇ ਹੋ ਤੁਸੀਂ ਬੜੇ ਜਲਦੀ ਸੋਸ਼ਲ ਮੀਡੀਆ ਤੇ ਚੱਲਣ ਵਾਲੀ ਤੁਹਾਡੀ ਸਰਕਾਰ ਆ ਗਈ ਤੁਸੀਂ ਇੱਕ ਤਾਇਕਾ ਮਿੰਟ ਦੇ ਵਿੱਚ ਬਿਆਨ ਦੇਨੇ ਹੋ ਤੇ ਦੂਜੇ ਮਿੰਟ ਦੇ ਵਿੱਚ ਤੁਸੀਂ ਵਾਪਸ ਲੈ ਲੈਨੇ ਹੋ ਮੈਂ ਕਹੂੰਗਾ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਅਸੀਂ ਜਿਵੇਂ ਸਾਡੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਕਿਹਾ ਅਸੀਂ ਇੱਟਰਾਂ ਇੱਟ ਖੜਕਾ ਦਾਂਗੇ ਜੇ ਬਲਕੌਰ ਸਿੰਘ ਨੂੰ ਸਿੱਧੂ ਮੂਸੇ ਵਾਲੇ ਪਰਿਵਾਰ ਨੂੰ ਕੋਈ ਆਂਚ ਵੀ ਆਈ ਅਸੀਂ ਇਹ ਗੱਲ ਆਪਣੇ ਵੱਲੋਂ ਪੂਰੀ ਹਿੰਮਤ ਦੇ ਨਾਲ ਜੋਸ਼ੀ ਦੇ ਨਾਲ ਕਾਂਗਰਸ ਪਾਰਟੀ ਵੱਲੋਂ ਕਹਿ ਰਹੇ ਆ ਸਾਡੇ ਮੈਲਕਲਾਂ ਤੋਂ ਬਲਾਕ ਪ੍ਰਧਾਨ ਬੈਠੇ ਨੇ ਸਾਡੇ ਨਿਰਮਰ ਸਿੰਘ ਨਿਮਾ ਜੀ ਸਾਡੇ ਥੂਲੀਆ ਸਾਹਿਬ ਬੈਠੇ ਨੇ ਮਨਜੀਤ ਸਿੰਘ ਜੀ ਨਾ ਮਨਜੀਤ ਸਿੰਘ ਸਾਡੇ ਚੇਅਰਮੈਨ ਸਾਹਿਬ ओके ਮੈਂ ਮੈਲ ਕਰ ਦੂੰ ਸਾਡੇ ਭਾਈ ਅਮਰਜੀਤ ਸਿੰਘ ਜੀ ਅਸੀਂ ਐਸਟੀ ਦੇ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਨੇਗੇ ਕੋਆਰਡੀਨੇਟਰ ਨੇ ਸਰਵਿਸ ਦੀ ਬੈਠੇ ਨੇ ਭਰਤਦਾਸ ਜੀ ਸਾਡੇ ਜਿਹੜੇ ਕਿ ਚੇਅਰਮੈਨ ਓਬੀਸੀ ਦੇ ਅਸੀਂ ਸਮੁੱਚੀ ਜਿਹੜੀ ਆਵਾਮ ਤੌਰ ਤੇ ਕਹਿ ਦਈਏ ਕਿ ਅਸੀਂ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਮੈਲਕਲਾਂ ਦੇ ਵਿੱਚ ਸਿਟਿੰਗ ਆ ਇੱਥੇ ਅਸੀਂ ਅਸੀਂ ਜਿਵੇਂ ਵੀ ਸਾਨੂੰ ਪ੍ਰਧਾਨ ਸਾਹਿਬ ਦਾ ਸਾਡੇ ਆਰਡਰ ਆਊਗਾ ਅਸੀਂ ਪੂਰੇ ਵੱਡੇ ਤਰੀਕੇ ਦੇ ਨਾਲ ਐਜੀਟੇਸ਼ਨ ਆ ਜਿਹੜੀ ਪੰਜਾਬ ਗਵਰਨਮੈਂਟ ਦੇ ਅੰਗੇਸ਼ਟ ਸਾਡੇ ਇਤੋਂ ਦੇ ਜਿਹੜੇ ਮੁੱਖ ਮੰਤਰੀ ਨੇ ਉਹਦੇ ਅੰਗੇਸ਼ਟ ਸੀ ਪੂਰੀ ਤਨਦੇਹੀ ਨਾਲ ਲੜਾਈ ਲੜਾਂਗੇ। ਸਰ ਜੀ ਸਾਹਿਬ ਤਾਂ ਤੁਹਾਨੂੰ ਪਤਾ ਨਹੀਂ ਦਾ ਜਿਹੜੇ ਅਧਿਕਾਰੀਆਂ ਨੇ ਇਹਨੂੰ ਸੈਣ ਦੇ ਪਰਿਵਾਰ ਦੇ ਕੋਲ ਗਏ ਆ ਜਾਂਚ ਪੜਤਾਲ ਕਰਨ ਉਹਨਾਂ ਨੂੰ ਕਾਰਨ ਦੱਸੋ ਨਾ ਦੱਸ ਜਾਰੀ ਕਰਤਾ ਨੂੰ। ਉਹ ਕਹਿੰਦੇ ਵੀ ਸਾਡਾ ਕੋਈ ਕਸੂਰ ਨਹੀਂ ਦਾ ਸਾਰੀ ਗਲਬਾ ਤੇ ਕੇਂਦਰ ਸਰਕਾਰ ਦੀ ਹੈ। ਸਾਡੇ ਸਿਰ ਤੋਂ ਹੀ ਭਾਂਡਾ ਭੰਡਾ ਜਾ ਇਹ ਤੁਹਾਨੂੰ ਸਰ ਮੈਂ ਪਹਿਲਾਂ ਹੀ ਕਹਿ ਚੁੱਕਿਆ ਆ ਵੀ ਭਾਂਡਾ ਭੰਨਿਆ ਜਾ ਰਿਹਾਗਾ। ਪਰ ਕਾਰਨ ਕੀ ਆ ਕਿ ਭਗਵੰਤਮਾਨ ਸਰਕਾਰ ਆ ਜਿਹੜੀ ਭਾਰਤ ਦੇ ਵਿੱਚ ਕਿੰਨਾ ਕੁ ਸੋਰੀਆ ਭਾਰਤ ਦੇ ਵਿੱਚ ਕਿੰਨੀ ਭੁੱਖਮਰੀਆ ਗਰੀਬੀ ਸਾਈ ਹੋਈ ਆ ਕੋਲ ਮਾਈਨਿੰਗ ਦੇ ਵਿੱਚ ਕਿੰਨੇ ਲੋਕ ਮਰ ਰਹੇ ਨੇ ਇਹਨਾਂ ਨੂੰ ਉਹ ਤਾਂ ਦਿਖਾਈ ਨਹੀਂ ਦਿੰਦੇ 2 ਸਾਲ 1.5 ਸਾਲ ਪਹਿਲਾਂ ਰਾਜਸਥਾਨ ਦੀ 81 ਸਾਲ ਔਰਤ ਇੱਕ ਬੱਚੇ ਨੂੰ ਜਨਮ ਦਿੰਦੀ ਆ ਸਾਡੇ ਕੋਲੇ ਆਨ ਰਿਕਾਰਡ ਪ੍ਰੂਫ ਨੇ ਇੱਕ 65 ਸਾਲ ਔਰਤ ਬੱਚੇ ਨੂੰ ਜਨਮ ਦਿੰਦੀ ਆ ਆਨ ਰਿਕਾਰਡ ਪ੍ਰੂਫ ਨੇ ਅਸੀਂ ਤੁਹਾਨੂੰ ਐਵੀਡੈਂਟਲੀ ਦਿਖਾ ਸਕਦੇ ਆ ਪਰ ਇਹਨਾਂ ਨੂੰ ਬਲਕੌਰ ਸਿੰਘ ਬੜਾ ਦਿਖਿਆ ਇਹਨੂੰ ਬਲਕੌਰ ਸਿੰਘ ਦਾ ਪਰਿਵਾਰ ਸਿੱਧੂ ਮੂਸੇਵਾਲੇ ਦਾ ਪਰਿਵਾਰ ਵੱਡਾ ਦਿਖਿਆ ਕਹਿਣ ਦਾ ਮਤਲਬ ਕੀ ਹੈ ਛਾਰੀਆਂ ਚਾਲਾਂ ਇਹ ਜਿਹੜੀਆਂ ਇਹ ਭਗਵੰਤ ਮਾਨ ਦੀਆਂ ਨੇ ਭਗਵੰਤ ਮਾਨ ਸਰਕਾਰ ਦੀਆਂ ਨੇ ਇਹਦਾ ਸਭ ਤੋਂ ਵੱਡਾ ਦੁੱਖੀ ਹੈ ਜਿਹੜਾ ਜਿਹੜਾ ਇਹ ਇਹਨੂੰ ਪਬਲਿਕਲੀ ਫਲੈਸ਼ ਕਰ ਰਿਹਾ ਪਬਲਿਕ ਦੇ ਸਾਹਮਣੇ ਲੈ ਕੇ ਆ ਰਿਹਾ ਇਹ ਪੂਰੀ ਪੂਰੀ ਆਮ ਆਦਮੀ ਪਾਰਟੀ ਲੈ ਕੇ ਆ ਰਹੀ ਹੈ ਇਹ ਕਿਉਂ ਕਰ ਰਹੀ ਹੈ ਸਰਕਾਰ ਕਿਉਂ ਕਰੂਗੀ ਦੇਖੋ ਸਰਕਾਰ ਸਰ ਕਹਿਣ ਦਾ ਮਤਲਬ ਇਹ ਆ ਸਰਕਾਰ ਕਿਉਂ ਕਰੂਗੀ ਸਰਕਾਰ ਕਰਨ ਦਾ ਮਤਲਬ ਕੀ ਹੈ ਕਿ ਸਰਕਾਰ ਨੇ ਪਹਿਲਾਂ ਪਗਵੰਤਮਾਨ ਸਰਕਾਰ ਆ ਜਿਹੜੀ ਜਿਹੜਾ ਵੀ ਇੱਥੇ ਬੰਦਾ ਉੱਟਦਾਗਾ ਜਿਹੜਾ ਫੇਮਸ ਲੈਂਦਾ ਪੰਜਾਬ ਦੇ ਲੋਕਾਂ ਦੇ ਵਿੱਚ ਉਹਨੂੰ ਜਾਂ ਤਾਂ ਡਿਵਰੂ ਘੜਦਿਆ ਜੇਲਾ ਦਿਖਾਇਆ ਜਾਂਦੇ ਨੇ ਅਮਰਤਪਾਲ ਵਾਂਗੂ ਜਾਂ ਸਿੱਧੂ ਮਸੇਵਾਲਾ ਜਿਹੜਾ ਨਹੀਂ ਸੰਭਲਦਾ ਉਹਨੂੰ ਗੋਲੀ ਨਾਲ ਕਤਲ ਕਰਾ ਦਿੱਤਾ ਜਾਂਦਾ ਜਿਵੇਂ ਸੰਦੀਪ ਪੰਬੀਆ ਨੂੰ ਕਤਲ ਕਰਾ ਦਿੱਤਾ ਕਬੱਡੀ ਪਲੇਅਰ ਇੱਥੇ ਬਹੁਤ ਸਾਰੇ ਤਮਾਮ ਜਿਹੜੇ ਲੋਕ ਨੇ ਜਿਹੜੇ ਭਗਵੰਤ ਮਾਨ ਤੋਂ ਥੋੜਾ ਜਿਹਾ ਮੋਢਾ ਕਦ ਕੱਢਦੇ ਨੇ ਉਹਨਾਂ ਨੂੰ ਭਗਵੰਤ ਮਾਨ ਚਾਹੁੰਦਾ ਕਿ ਮੇਰੇ ਘਾਤ ਉੱਪਰ ਨਾ ਜਾ। ਉਹਨਾਂ ਨੂੰ ਡਰਦਾ ਇਹ ਇਹ ਡਰਿਆ ਹੋਇਆ ਇੱਕ ਲੀਡਰ ਆ ਇਹ ਇੱਕ ਜੱਜਵਾਤੀ ਲੀਡਰ ਆ ਜਿਹੜਾ ਵਿਧਾਨ ਸਭਾ ਦੇ ਵਿੱਚ ਬੋਲਣ ਦਾ ਹਾਲਿਕ ਨਹੀਂ ਰੱਖਦਾ ਵਿਧਾਨ ਸਭਾ ਦੇ ਵਿੱਚ ਆਪਣੀਆਂ ਵਾਰਡ ਦੇ ਉੱਤੇ ਆਪਣੇ ਸ਼ਬਦਾਂ ਦੇ ਉੱਤੇ ਇੱਕ ਤਮੀਮ ਨਹੀਂ ਰੱਖਦਾ ਉੱਥੇ ਵੀ ਇਹ ਗੱਲ ਇੱਕ ਲੈਜਿਸਲੇਟਿਵ ਸਾਡਾ ਗੈਰਾ ਹੈਗਾ ਜਿੱਥੇ ਅਸੀਂ ਜਦੋਂ ਗੱਲ ਕਰਨੀ ਹੁੰਦੀ ਆ ਤਾਂ ਤੇ ਬੜੇ ਤੋਲ ਕੇ ਸ਼ਬਦ ਨਾ ਬੋਲਿਆ ਜਾਂਦਾ ਇਹ ਕੀ ਹੋਇਆ ਪ੍ਰਤਾਪ ਸਿੰਘ ਬਾਜਵਾ ਮੇਰੀ ਅੱਖਾਂ ਚੱਕਾ ਪਾ ਕੇ ਦੇਖ ਇਹ ਕੀ ਹੋਇਆ ਤੇਰੀ ਫੈਲ ਮੇਰੇ ਕੋਲਿਆ ਰਾਜਾ ਵੜਿੰਗ ਜੀ ਇਹ ਕੀ ਹੋਇਆ ਤੁਹਾਡੇ ਤੂੰ ਪਰਸੋਂ ਵੀ ਬੈਠੇਗਾ ਕਹਿਣ ਦਾ ਮਤਲਬ ਕੀ ਹੈ ਯਾਰ ਜੇ ਵਿਧਾਨ ਸਭਾ ਦੇ ਉੱਤੇ ਕੋਈ ਲਾਅ ਲਾਗੂ ਨਹੀਂ ਹੁੰਦਾ ਇਹਦਾ ਮਤਲਬ ਇਹ ਥੋੜੀ ਆ ਕਿ ਤੁਸੀਂ ਸਾਡੇ ਲੋਕਾਂ ਨੂੰ ਤੁਸੀਂ ਤੰਦ ਖਸੋਗੇ ਲੋਕਾਂ ਦੇ ਗੁਲਾਮੇ ਛੱਤ ਪਾਉਂਗੇ 99 ਕਿਹੜਾ ਜਮਾਇਤ ਤੋਂ 2024 ਤੋਂ ਆ ਰਹੀਆਂ ਨੇ ਕਾਂਗਰਸ ਪਾਰਟੀ ਦੀ ਕੀ ਰਣਨੀਤੀ ਹੋ ਗਏ ਕਿਹੜੇ ਮੁੱਦਿਆਂ ਦੇ ਚੋਣਾਂ ਲੜੂਗਾ ਦੇਖੋ ਜੀ ਕਾਂਗਰਸ ਪਾਰਟੀ ਉਹ ਪਾਰਟੀ ਆ ਜਿਹੜੀ ਪਾਰਟੀ ਨੇ ਦੇਸ਼ ਦਾ ਸਟਰਕਚਰ ਖੜਾ ਕਰਿਆ ਕਾਂਗਰਸ ਪਾਰਟੀ ਨੇ ਜਿਹੜੀ ਕਿ ਬੀਜੇਪੀ 100 ਸਾਲ ਬਾਅਦ ਪੈਦਾ ਹੋਈ ਆ ਕਾਂਗਰਸ ਪਾਰਟੀ ਉਹ ਪਾਰਟੀ ਆ ਜਿਨੇ ਇਹ ਕਿਹਾ ਮੈਂ ਕਹੂੰਗਾ ਕਿ ਇੱਕ ਬੁੱਕ ਆ ਗਈ ਸਟਰਗਲ ਫॉर ਇੰਡੀਪੈਂਡੈਂਸ ਜਿਹੜੀ ਕਿ ਇੱਕ ਬੁੱਕ ਆ ਗਈ ਇੰਡੀਆਜ਼ ਇੰਡੀਪੈਂਡੈਂਸ ਫॉर ਸਟਰਗਲ ਇਹ ਜਿਹੜੀ ਬੁੱਕ ਦੇ ਥਰੂ ਅਸੀਂ ਇੱਕ ਵਾਰ ਪੜਿਆ ਕਿ ਕਾਂਗਰਸ ਨੇ ਤਾਂ ਲੜਾਈ ਲੜੀ ਆ ਲੜਾਈ ਲੜ ਕੇ ਵੱਡੇ ਪੱਧਰ ਤੇ ਦੇਸ਼ ਨੂੰ ਆਜ਼ਾਦ ਕਰਾਇਆ ਦੇਸ਼ ਨੂੰ ਮੂਰੇ ਲੈ ਕੇ ਆਉਂਦਾ ਜਿੰਨਾ ਵੀ ਅੱਜ ਇਨਫਰਾਸਟ੍ਰਕਚਰ ਖੜਾਗਾ ਇੰਡਸਟਰੀਆਂ ਖੜੀਆਂ ਨੇ ਲੱਖਾਂ ਕਿਲੋਮੀਟਰ ਰੋਡ ਨੇ ਸਾਡੇ ਡਿਸਪੈਂਸਰੀਆਂ ਨੇ ਹਸਪੀਟਲ ਨੇ ਸਰਕਾਰੀ ਕਾਲਜ ਨੇ ਯੂਨੀਵਰਸਿਟੀਆਂ ਨੇ ਇਹ ਸਾਰਾ ਕਰੋੜਾਂ ਦਾ ਸਾਡਾ ਕਾਂਗਰਸ ਪਾਰਟੀ ਦਾ ਸਾਡਾ ਤਾਂ ਚੋਣ ਮੈਨੀਫੈਸਟੋ ਹੀ ਇਹ ਆ ਕਿ ਅਸੀਂ ਲੰਬੇ ਸਮੇਂ ਤੋਂ ਸਾਡੀ ਕਾਂਗਰਸ ਪਾਰਟੀ ਪੂਰੇ ਦੇਸ਼ ਨੂੰ ਇੱਕ ਗੱਟ ਦੇ ਵਿੱਚੋਂ ਕੱਢ ਕੇ ਲੈ ਕੇ ਆਈ ਆ ਦੇਸ਼ ਨੂੰ ਅੰਗਰੇਜ਼ਾਂ ਦੇ ਵਿੱਚੋਂ ਕੱਢ ਕੇ ਲੈ ਕੇ ਆਈ ਆ ਔਰ ਅੱਜ ਵੀ ਸਾਡੀ ਕਾਂਗਰਸ ਪਾਰਟੀ ਸਾਡੇ ਗਰੀਬ ਲੋਕਾਂ ਦੇ ਲਈ ਜਿਹੜੇ ਗਰੀਬ ਲੋਕ ਨੇ ਪਿੰਡਾਂ ਦੇ ਵਿੱਚ ਰਹਿਣ ਵਾਲਾ ਕਿਸਾਨ ਆ ਮਜ਼ਦੂਰ ਆ ਔਰ ਸਾਡੇ ਜਿਹੜੇ ਘੁੱਲੀਆਂ ਝੋਪੜੀਆਂ 'ਚ ਰਹਿਣ ਵਾਲੇ ਲੋਕ ਨੇ ਔਰ ਐਸਸੀਐਸਟੀ ਲੋਕ ਨੇ ਜਨਰਲ ਲੋਕ ਨੇ ਗਰੀਬ ਉਹਨਾਂ ਵਾਸਤੇ ਲੜਾਈ ਲੜੂਗੀ ਅਸੀਂ ਹਰ ਮੁੱਦੇ ਤੇ ਲੜਾਈ ਲੜਾਂਗੇ ਮਾਨ ਸਰਕਾਰ ਦਾਵਾ ਕਰੀਏ ਜੇ 13 13 ਜਿੱਦਾਂ ਜਿੱਤੇ ਜਾਵਾਂਗੇ ਕਿ ਕਿਹੜੇ ਜਾਵਾਂਗੇ ਦੇਖੋ ਜੀ ਮਾਨ ਸਰਕਾਰ ਤਾਂ ਬਹੁਤ ਦਾਅਵੇ ਕਰਦੀ ਆ ਮਾਨ ਸਰਕਾਰ ਦਾ 2 3 ਸ ਦੋ ਮਹੀਨਿਆਂ ਬਾਅਦ ਇਹਨਾਂ ਦੇ ਕਰਾਰੀ ਚ ਪੇੜ ਤਾਂ ਸਾਡੇ ਸੰਗਰੂਰ ਜ਼ਿਲ੍ਹੇ ਵਾਲਿਆਂ ਨੇ ਸਿਮਰਜੀਤ ਮਾਨ ਨੇ ਇੰਨੀ ਕਿ ਧਰਕੇ ਮਾਰੀ ਆ ਜਦੋਂ ਜਿੱਤ ਕੇ ਗਏ ਨੇ ਵੀ 92 ਸੀਟੜ 91 92 ਸੀਟੜ ਸਰਕਾਰ ਹੋਵੇ ਵਿਧਾਨ ਸਭਾ ਦੀ ਉਹਨਾਂ ਨੂੰ 92 ਸੀਟੜ ਸਰਕਾਰ ਇੱਕ ਐਮਪੀ ਨਾਲ ਚਤਾ ਸਕਦੀ ਹੋਵੇ ਇਤੋਂ ਵੱਡੀ ਲਾਹਨਤ ਕੀ ਹੋਊਗੀ ਮੈਨੂੰ ਦੱਸੋ ਤੁਸੀਂ ਇਤੋਂ ਵੱਡੀ ਕੋਈ ਲਾਹਨਤ ਹੋਊਗੀ ਇਹ 13 ਸੀਟਾਂ ਦਾ ਅਗਾਜ਼ ਅੱਜ 2 ਸਾਲਾਂ ਬਾਅਦ ਕਰ ਰਹੇ ਨੇ ਅੱਜ ਮਾਮਾ ਨੂੰ 1000 ਰੁਪਿਆ ਸਾਡੀਆਂ ਭੈਣਾਂ ਨੂੰ ਵਾਅਦਾ ਕਰਕੇ ਆਏ ਸੀ ਅਸੀਂ ਪੈਨਸ਼ਨ ਦੇਵਾਂਗੇ ਕੀ ਇਹਨਾਂ ਨੇ ਪੈਨਸ਼ਨ ਦੇਤੀ ਕੀ ਪੈਨਸ਼ਨ ਦਿੱਤੀ ਇਹਨਾਂ ਨੇ 10000 ਰੁਪਿਆ ਹੋਰ ਬਹੁਤ ਸਾਰੇ ਪ੍ਰੋਮਿਸਸਿਸ ਕੀਤੇ ਸੀ ਐਨਓਸੀ ਖਤਮ ਕਰਤੀ ਇਹਨਾਂ ਨੇ ਸਾਡੇ ਅੱਜ ਵੀ ਲੋਕ ਐਨਓਸੀ ਦੇ ਲਈ ਲੈਣਾ ਚ ਲੱਗੇ ਹੋਏ ਨੇ ਕੀ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਹੋਰ ਗੱਟਰ ਦੇ ਵਿੱਚੋਂ ਕੱਢਿਆ 3700 ਕਰੋੜ ਦਾ ਕਰਜ਼ਾ ਹੋਰ ਲੈਣ ਨੂੰ ਫਿਰਦੇ ਨੇ ਇਹ ਇਹਨਾਂ ਨੇ ਪਹਿਲਾਂ 1 ਲੱਖ ਕਰੋੜ ਦਾ ਕਰਜ਼ਾ ਸਾਡੇ ਸਿਰ ਤੇ ਕਰਤਾ ਕਹਿਣ ਦਾ ਮਤਲਬ ਕੀ ਆ ਇਹ ਗਵਾਰਾ ਗਵਾਰੇ ਦੀ ਤਰ੍ਹਾਂ ਫੁੱਲੀ ਹੋਈ ਸਰਕਾਰ ਆ ਇਹ ਲੋਕ ਨੇ ਜਿਹੜੇ ਚੰਗੀ ਤਰ੍ਹਾਂ ਭਲੀ ਭਾਤ ਜਾਣਦੇ ਨੇ ਇਹ ਗਵਾਰਾ ਫੁੱਟਣ ਵਾਲਾ ਗਿਆ ਫੁੱਟਣ ਵਾਲਾ ਹੀ ਆ ਲੋਕਾਂ ਨੇ ਪੂਰੇ ਕੰਮ ਰਕਸੇ ਕਸੇ ਹੋਏ ਨੇ ਠੀਕ ਆ ਬਦਲਾ ਨੇ ਦੋ ਪਾਰਟੀਆਂ ਨੂੰ ਡੀਫੀਟ ਕੀਤਾ ਕਾਂਗਰਸ ਪਾਰਟੀ ਨੂੰ ਡੀਫੀਟ ਕੀਤਾ ਤੇ ਸਾਡੀ ਸ਼੍ਰੋਮਣੀ ਅਕਾਲੀ ਦਲ ਇੱਥੋਂ ਉਹਨਾਂ ਨੂੰ ਡੀਫੀਟ ਕੀਤਾ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਆ ਕਿਉਂ ਕੀਤਾ ਕਿਉਂਕਿ ਜੇ ਇਹਨਾਂ ਦੇ ਨਹੀਂ ਉਹਨਾਂ ਨੂੰ ਚੰਗਾ ਲੱਗਿਆ ਤਾਂ ਕਰਤਾ ਪਰ ਅੱਜ ਲੋਕਾਂ ਨੇ ਬਦਲਾਅ ਦਾ ਚਿਹਰਾ ਦੇਖ ਲਿਆ ਬੱਚਾ ਬਦਲਾਅ ਦਾ ਨਕਾਬ ਆ ਜਿਹੜਾ ਉਹ ਨੰਗਾ ਹੋ ਚੁੱਕਿਆ ਭਗਤ ਸਿੰਘ ਨੂੰ ਮੋਰੀ ਬਣਾ ਕੇ ਆਉਣ ਵਾਲੀ ਸਰਕਾਰ ਤੁਹਾਡੇ ਵੀ ਸਾਹਮਣੇ ਆ ਉਹ ਸਾਡੇ ਵੀ ਸਾਹਮਣੇ ਆ ਔਰ ਲੋਕਾਂ ਦੇ ਸਾਹਮਣੇ ਵੀ ਆ ਲਖਸਰ ਹੋਰ ਜੀ ਕੇਂਦਰ ਸਰਕਾਰ ਬਣਨੀ ਉਹ ਜਿਹੜੀ ਕਰ ਦਿੱਤੀ ਜਾ ਰਹੀ ਆ ਹਾਂ ਜੀ ਉਹਦੇ ਕਰਕੇ ਵਿੱਚੋਂ 10% ਵੜ ਕੇ ਘਟਾ ਕੇ ਇਹਨਾਂ ਨੇ ਆਪਣੇ ਮੂਹਰ ਲਾ ਕੀ ਹੈ ਆਪਣੇ ਸੈਟਾ ਬਣਾ ਕੇ ਲੋਕਾਂ ਦੇ ਕੰਮ ਬਿਠਾ ਦੇ। ਦੇਖੋ ਸਰ ਫੂਡ ਸਕਿਉਰਟੀ ਐਕਟ ਬਣਿਆ ਹੋਇਆ। ਨਾ ਤਾਂ ਇੱਥੇ ਕਣਕ ਸਾਡਾ ਕੋਈ ਹੋਰ ਦਿੰਦਾਗਾ। ਨਾ ਇੱਥੇ ਕੋਈ ਕੇਂਦਰ ਦਿੰਦਾ ਨਾ ਸੈਂਟਰ ਦਿੰਦਾ ਇੱਕ ਸੈਂਟਰ ਦਾ ਇੱਕ ਲਾਅ ਬਣਿਆ ਹੋਇਆ। ਉਹਦੇ ਥਰੂ ਕਣਕ ਨੇ ਆਉਣਾ ਹੀ ਆਉਣਾ। ਪੰਜਾਬ ਸਰਕਾਰ ਇਹਦੇ ਤੇ ਬੜਾ ਆ ਆਪਣੇ ਉਸਾਲ ਕਰਕੇ ਗਈ ਆ। ਇਹਦੇ ਉੱਤੇ ਜਿਹੜੀ ਆਪਣੇ ਕਾਲੀ ਦਲ ਦੀ ਸਰਕਾਰ ਉਹਨੇ ਕਿਹਾ ਵੀ ਆਟਾ ਦਾਲ ਸਕੀਮ ਅਸੀਂ ਦਿੱਤੀ ਆ ਇਧਰੋਂ ਆ ਕੇ ਹੁਣ ਆਮ ਆਦੀ ਪਾਰਟੀਆਂ ਲੱਗੇ ਹੋਏ ਨੇ ਇਹ ਤਾਂ ਜਿਹੜਾ ਸੈਂਟਰ ਦਾ ਵਿਭਾਗ ਆ ਇਹ ਤਾਂ ਲੋਕਾਂ ਨੂੰ ਜਿਹੜਾ ਸੈਂਸਲ ਕਮੋਡਿਟੀਜ਼ ਦੇ ਥਰੂ ਜਿਹੜਾ ਐਕਟ ਬਣਿਆ ਹੋਇਆ ਜਿਹੜੇ ਬੰਦੇ ਗਰੀਬ ਨੇ ਬਲੋਕ ਆਵਰਟਿਕ ਕਲਾਸ ਨੇ ਬੀਪੀਐਲ ਦੇ ਵਿੱਚ ਆਉਂਦੇ ਨੇ ਜਿਹੜੇ ਇਕਨੋਮਿਕ ਦਹਰੇ ਦੇ ਵਿੱਚ ਆਉਂਦੇ ਨੇ ਜਿਹੜੇ ਗਰੀਬੀ ਰੇਖਾ ਤੋਂ ਜਮ੍ਹਾਂ ਥੱਲੇ ਆਉਂਦੇ ਨੇ ਉਹਨਾਂ ਨੂੰ ਮਿਲਣੀ ਮਿਲਣੀ ਹੈ ਕਣਕ ਇਹ ਤਾਂ ਲੋਕ ਨੇ ਜਿਹੜੇ ਜਿਹੜਾ ਸਾਡਾ ਸੈਂਟਰ ਦੇ ਜਿਹੜੇ ਮੈਕਮੇ ਦੁਆਰਾ ਜਾਂ ਕੇਂਦਰ ਦੇ ਕਾਨੂੰਨ ਬਣੇ ਹੋਏ ਨੇ ਉਹਨਾਂ ਨੂੰ ਵੀ ਕਣਕ ਮਿਲਦੀ ਹੈ ਉਹਦੇ ਉੱਤੇ ਝੋਲੇ ਉੱਤੇ ਆਪਣੀ ਫੋਟੋ ਲਾ ਕੇ 10-10 ਕਿਲੋ ਦੇ ਰਹੇ ਨੇ ਇਹਦਾ ਆਟੇ ਵਾਲੀ ਸਕੀਮ ਤੇ ਵੀ ਮੁੱਕਰ ਗਏ ਜਿਹੜਾ ਕਹਿੰਦੇ ਸੀ ਵੀ ਆਹ ਆਟਾ ਅਸੀਂ ਘਰਾਂ ਦੇ ਵਿੱਚ ਪਿਹਾ ਕੇ ਦੇਵਾਂਗੇ ਆਟਾ ਕਿੱਥੇ ਦਿੱਤਾ ਇਹਨਾਂ 10 ਕਿਲੋ ਕਣਕ ਦੇ ਤੇ ਉਹ ਵੀ ਫੋਟੋ ਲਾ ਕੇ ਉਹ ਵੀ ਕੇਂਦਰ ਦੀ ਕਣਕ ਆ ਗਈ ਸਰਿਆਂਵੇਂ ਸੰ ਝੂਠ ਬੋਲ ਰਹੇ ਨੇ ਸਰਿਆਂਵੇਂ ਲੋਕਾਂ ਨੂੰ ਇਹ ਲਾਰੇ ਲਾ ਰਹੇ ਨੇ ਨੇ ਤੁਹਾਨੂੰ ਕੀ ਲਾਦਾ ਜੋ ਸੈਂਟਰ ਸਰਕਾਰ ਕੜ ਕੇ ਦੇ ਰਹੀ ਆ ਇਹਨਾਂ ਨੂੰ ਬਾਅਦ ਦੇ ਬੈਗ ਤੇ ਫੋਟੋਆਂ ਲਾ ਕੇ ਦੇ ਦੇ ਕਿ ਦੋ ਖਰਚ ਕਰਨ ਦੀ ਲੋੜ ਹੈ ਬਿਲਕੁਲ ਸਰ ਇਹਨਾਂ ਦਾ ਜਿਹੜਾ ਬਹੁਤ ਵੱਡੇ ਪੱਧਰ ਤੇ ਮਸਲੂਕਿਆ ਸੀ ਕਿ ਇਹ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਵਾਲੇ بڑے ਸੋਸ਼ਲ ਮੀਡੀਆ ਤੇ ਇਹਨਾਂ ਦੇ ਕੈਪਚਰਿੰਗ ਚੁਸਤ ਚਲਾਕ ਨੇ ਕਹਿਣ ਦਾ ਮਤਲਬ ਕੀ ਹੈ ਚਾਹੁੰਦੇ ਨੇ ਵੀ ਅਸੀਂ بڑے ਤਰੀਕੇ ਦੇ ਨਾਲ ਦੁਬਾਰੇ 13 ਸੀਟਾਂ ਜਿੱਤ ਲਈਏ ਮੈਨੂੰ ਦੱਸੋ ਕੇਂਦਰ ਸਰਕਾਰ ਦਾ CHC ਕਮਿਊਨਿਟੀ ਹੈਲਥ ਸੈਂਟਰ ਨੂੰ ਆਇਆ ਹੋਇਆ ਬਜਟ ਇਹਨਾਂ ਨੇ ਅਈ ਤੇ ਜਿਹੜੇ ਕਮਿਊਨਿਟੀ ਹੈਲਥ ਸੈਂਟਰਾਂ ਦਾ ਆਇਆ ਹੋਇਆ ਬਜਟ ਇਹਨਾਂ ਨੇ ਆ ਸਬਦਾ ਕੇਂਦਰਾਂ ਤੇ ਇਹਨਾਂ ਨੇ ਲਿਆ ਕੇ ਕੂਚੀ ਮਾਰ ਕੇ ਵਰਤ ਲਿਆ ਕਰੋੜਾ ਰੁਪਈਆ ਦਾ ਖਰਚ ਫਿਰ ਕੇਂਦਰ ਸਰਕਾਰ ਨੇ ਇਹਨਾਂ ਨੂੰ ਤਲਬ ਕੀਤਾ ਵੀ ਭਾਈ ਜਿਹੜਾ ਸਾਡਾ ਜਿਹੜਾ ਪੈਸਾ ਭੇਜਿਆ ਹੋਇਆ ਸੀ ਕਿੱਥੇ ਲਾਇਆ ਤੁਸੀਂ ਇਤੋਂ ਦੇ ਡਾਕਟਰਾਂ ਨੇ ਰਿਪੋਰਟਾਂ ਭੇਜੀਆਂ ਵੀ ਕਮਿਊਨਿਟੀ ਹੈਲਥ ਸੈਂਟਰਾਂ ਦਾ ਫੰਡ ਤੁਸੀਂ ਇੱਥੇ ਕੁਚੀ ਮਾਰ ਕੇ ਜਿਹੜੇ ਸਬਧਾ ਕੇਂਦਰ ਖੋਲੇ ਹੋਏ ਸੀ ਲੋਕਾਂ ਦੀ ਸਹੂਦਾ ਵਾਸਤੇ ਜਿੱਥੇ ਆਧਾਰ ਕਾਰਡ ਬਣ ਸਕਦਾ ਸਾਡੇ ਬੀਪੀਐਲ ਦੇ ਕਾਪੇ ਬਣ ਸਕਦੀਆਂ ਨੇ ਸਾਡੀ ਅਮੈਜਰ ਰਜਿਸਟਰ ਹੋ ਸਕਦੀਆਂ ਨੇ ਉਹਨਾਂ ਦੇ ਲਈ ਜਿਹੜੇ ਬਣੇ ਹੋਏ ਕੇਂਦਰ ਸੀ ਉਹਨਾਂ ਦੇ ਮਾਰ ਕੇ ਇਹਨਾਂ ਨੇ ਬੁਰਸ ਲੋਕਾਂ ਨੂੰ ਉੱਥੇ ਲਾ ਕੇ ਛੋਟੇ-ਛੋਟੇ ਮਸ਼ੀਨਾ ਉੱਥੇ ਕਹਿੰਦੇ ਨੇ ਅਸੀਂ ਬਦਲਾ ਲੈ ਕੇ ਆਗੇ ਥੋੜਾ ਜਿਹਾ ਬਦਲਾਗਾ ਵੀ ਤੁਸੀਂ ਇੱਕ ਪਾਸੇ ਲੱਖਾ ਆਪਣੇ ਕਰੋੜਾਂ ਦੀਆਂ ਬਣੀਆਂ ਹੋਈਆਂ ਬਿਲਡਿੰਗਾਂ ਨੇਗੀਆਂ ਸੀਐਸਸੀ ਕਮਿਊਨਿਟੀ ਹੈਲਥ ਸੈਂਟਰ ਤੇ 7 ਕਰੋੜ ਰੁਪਇਆ ਖਰਚ ਆਇਆ ਬਾਈ ਜੀ ਸਾਡੇ ਮਹਿਲਕਲਾਂ ਦੇ ਵਿੱਚ ਆ ਸਾਡੇ ਸ਼ੇਰਪੁਰ ਦੇ ਵਿੱਚ ਚਲੇ ਜਾਓ ਤੁਸੀਂ 7 ਕਰੋੜ ਰੁਪਇਆ 7 ਕਰੋੜ ਦੀਆਂ ਬਿਲਡਿੰਗਾਂ ਨੂੰ ਠੋਕਰ ਮਾਰ ਕੇ ਨਾ ਲੋਕਾਂ ਨੇ ਕਿੱਥੇ ਲੈ ਖੜਾ ਕਰਤਾ ਉਹ ਨਿੱਕੇ ਜਿਹੇ ਖੁੱਡੇ ਦੇ ਵਿੱਚ ਸੁਭਿਦਾ ਕੇਂਦਰਾਂ ਦੇ ਵਿੱਚ ਇਹ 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 ਬਦਲਾਅ ਦੀ ਸਰਕਾਰ ਆ ਇਹ ਕੇਂਦਰ ਦੇ ਫੰਡਾਂ ਨੂੰ ਗਲਤ ਤਰੀਕੇ ਦੇ ਨਾਲ ਵਰਤ ਰਹੀ ਆ ਔਰ ਚਪੇੜਾਂ ਵੀ ਉਤੋਂ ਖਾ ਰਹੀ ਆ ਕੇਂਦਰ ਤੋਂ ਹਾਈ ਕੋਰਟ ਤੋਂ ਵੀ ਚਪੇੜਾਂ ਖਾ ਰਹੀ ਆ ਇਹ ਕਿਸੇ ਪਾਸਿਓ ਲਾਅ ਐਂਡ ਆਰਡਰ ਦੇ ਨਾਲ ਨਹੀਂ ਚੱਲ ਰਹੀ ਨਾ ਤਾਂ ਲਾਅ ਐਂਡ ਆਰਡਰ ਨਾਲ ਹੀ ਆਪ ਚੱਲ ਰਹੀ ਆ ਨਾ ਲਾਅ ਐਂਡ ਆਰਡਰ ਨਾਲ ਸਾਡਾ ਪੰਜਾਬ ਚੱਲ ਰਿਹਾ ਇੱਥੇ ਕਿਤੇ ਨਾ ਕਿਤੇ ਜਾ ਕੇ ਸਾਡੇ ਪੰਜਾਬ ਦੇ ਘਰਾਂ ਚ ਵੜ ਕੇ ਕਾਂਗਰਸੀ ਲੀਡਰ ਮਾਰੇ ਜਾ ਰਹੇ ਨੇ ਬਲੱਕ ਪ੍ਰਧਾਨ ਕਿਤੇ ਸਾਡੇ ਬਾਲਾਜੀ ਤੇ ਬਰਨਾਲੇ ਵਾਲੇ ਤੇ ਗੋਲੀਆਂ ਮਰੀਆਂ ਜਾਂ ਰਹੀਆਂ ਨੇ ਕਿਤੇ ਇੱਥੇ ਅੰਬੀਆਂ ਵਰਗੀ ਕਦਰ ਕਿ ਇਹਨ ਗਰਾਉਂਡਾਂ ਦੇ ਵਿੱਚ ਸਰਿਆਂ ਤੋਹੀਨ ਕੀਤੀ ਜਾ ਰਹੀ ਹੈ ਸਾਡੇ ਲਾਅਨ ਆਰਡਰ ਦੀ ਮਤਲਬ ਬੀਵੀ ਸਿੰਘ ਜੀ ਜੇ ਸਿਹਤ ਸਿਹਤ ਮੰਤਰੀ ਨੇ ਉਹਨੇ ਕਿਹਾ ਕਿ ਜਿਹੜਾ ਕਾਂਗਰਸ ਹੈ ਉਹ ਦੂਸਰੇ ਦੂਜਾਰੇ ਬੰਤੀ ਉੱਤੇ ਸ਼ਾਸਨ ਕਰ ਰਹੀ ਹੈ ਹਾਲਾਂਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜਿਸ ਤਰ੍ਹਾਂ ਦੀ ਪੇਸ਼ ਕੀਤੀ ਹੈ ਜੇ ਕਾਂਗਰਸ ਦੇਖੋ ਜੀ ਸਿਹਤ ਮੰਤਰੀ ਤਾਂ ਕਹਿ ਰਿਹਾਗਾ ਪਰ ਮੈਂ ਕਹੂੰਗਾ ਅੱਗੇ ਭਾਏ ਕੱਲ ਵੀ ਲਾਈਵ ਹੋ ਕੇ ਕੱਲ ਇਹ ਗੱਲ ਕਹੀ ਕਿ ਭਗਵੰਤ ਮਾਨ ਜੀ ਬੇਨਤੀ ਹੈ ਮੇਰੀ ਤੁਹਾਨੂੰ ਇੱਕ ਹੱਥ ਬੰਨ ਕੇ ਦੋਨੇ ਹੱਥ ਬੰਨ ਕੇ ਮੈਂ ਗੱਲ ਕਹੀ ਕਿ ਤੁਸੀਂ ਥੋੜਾ ਜਿਹਾ ਆਪਣੀ ਕਨਵੇਂ ਮੈਂਬਰੀ ਲੌਬੀ ਵੱਲ ਝਾਤ ਮਾਰ ਲਓ ਜਿਹੜੇ ਕਨਵੇਂ ਮੈਂਬਰ ਨੇ ਤੁਹਾਡੇ ਕਿਉ ਤੁਹਾਡੇ ਕਹਿਣੇ ਚ ਨੇ ਤੁਸੀਂ ਇਕੱਲੇ ਵਿਧਾਨ ਸਭਾ ਦੇ ਵਿੱਚ ਬੋਲੀ ਜਾਂਦੇ ਹੋ ਉਹ ਤੁਹਾਡੇ ਕਹਿਣੇ ਚ ਨੇ ਉਹਨਾਂ ਦਾ 2 ਸਾਲ ਦਾ ਕੀ ਸਿਲੰਡਰ ਰਿਹਾ 2 ਸਾਲ ਪਹਿਲਾਂ ਉਹ ਕਿੱਥੇ ਸੀ ਅਜੋਨਾ ਕੋਲੇ ਨੋਵਾ ਕ੍ਰਿਸ਼ਟਾ ਸਰਕਾਰੀ ਗੱਡੀ ਤੋਂ ਬਿਨਾ ਫੋਰਚੂਨਰ ਗੱਡੀਆਂ ਕਿੱਥੋਂ ਆ ਗਈਆਂ ਉਹਨਾਂ ਕੋਲੇ ਐਡੇ ਬਜਟ ਦੀਆਂ ਕੋਠੀਆਂ ਕਿੱਥੋਂ ਆ ਗਈਆਂ ਮੈਂ ਤਾਂ ਇਹ ਗੱਲ ਕਹੀ ਸੀ ਆ ਫਿਰ ਭਲਵੀਰ ਸਿੰਘ ਦਾ ਬਿਆਨ ਕਿੱਥੋਂ ਆ ਗਿਆ ਬਈ ਜਦੋਂ ਭਗਵਾਨਤਮਾਨ ਸਰਕਾਰ ਸਰਿਆਮ ਦਾ ਸਿੱਧੂ ਮੂਸੇਵਾਲੇ ਘਰ ਕਪਤਾਨ ਨੂੰ ਭੇਜ ਰਹੀ ਆ ਜਿਹੜਾ ਕਪਤਾਨ ਆਗਾ ਕੈਪਟਨਾ ਇਥੋਂ ਦਾ ਬਠਿੰਡੇ ਦਾ ਉਥੋਂ ਦੇ ਜਿਹੜੇ ਉਹਨਾਂ ਦੇ ਸਰਕਾਰੀ ਡਾਕਟਰ ਨੇ ਉਹਨਾਂ ਨੂੰ ਭੇਜ ਰਹੀ ਆ ਇਹ ਤਾਂ ਸਰਿਆਮ ਦੇਖ ਰਿਹਾ ਵੀ ਪੰਜਾਬ ਸਰਕਾਰ ਕਰ ਰਹੀ ਆ ਕਿ ਪੰਜਾਬ ਸਰਕਾਰ ਕੋਲੇ ਬਹੁਤ ਵੱਡੇ ਫੰਡੇ ਹੁੰਦੇ ਨੇ ਸਾਡਾ ਚਰਨਜੀਤ ਸਿੰਘ ਚੰਨੀ ਸੀ ਅਸੀਂ ਉਹਨੂੰ ਸਲੂਟ ਕਰਦਾ ਚੰਨੀ ਸਾਹਿਬ ਨੂੰ ਉਹਨਾਂ ਨੇ ਨਰਿੰਦਰ ਮੋਦੀ ਦੀ ਰੈਲੀ ਹੋਈ ਇੱਥੇ ਉਹ ਕਹਿੰਦੇ ਜੀ ਇੱਥੇ ਲਾਅ ਐਂਡ ਆਰਡਰ ਨਹੀਂ ਸੀ ਕਹਿੰਦਾ ਸਾਡਾ ਠੇਕਾ ਨਹੀਂ ਲਿਆ ਅਸੀਂ ਫੋਰਸ ਭੇਜਦੀ ਅਸੀਂ ਥੋੜੇ ਟੈਂਟ ਲਵਾਤੇ ਅਸੀਂ ਸਾਰਾ ਕੁਝ ਕਰਤਾ ਸਾਡਾ ਠੇਕਾ ਲਿਆ ਮੋਦੀ ਸਾਹਿਬ ਉਹਨੇ ਸਰਿਆਂ ਮ ਕਿਹਾ ਚੰਨੀ ਸਾਹਿਬ ਵਰਗਾ ਸਟੈਂਡਿੰਗ ਲੈ ਸਕਦੇ ਸਾਡੀ ਪੰਜਾਬ ਗਵਰਨਮੈਂਟ ਦੇ ਸਾਰੇ ਲੀਡਰ ਐ ਤਰ੍ਹਾਂ ਸਟੈਂਡਿੰਗ ਲੈ ਸਕਦੇ ਇਹਨਾਂ ਦੇ ਕੱਲੇ ਕੱਲੇ ਲੀਡਰ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਲਾ ਮ ਇਕੱਲੇ ਹੁੰਦੇ ਸੋਂ ਦਿਖਾਵਾਂਗੇ ਝਾੜੂ ਦਾ ਤੀਲਾ ਤੀਲਾ ਹੁੰਦਾ ਸੀ ਤੁਹਾਨੂੰ ਦਿਖਾਵਾਂਗੇ ਤੁਸੀਂ ਗੱਲ ਘਰਾਂ ਦੇ ਵਿੱਚ ਦੇ ਬਾਹਰ ਘਰਾਂ ਦੇ ਵਿੱਚ ਵੀ ਬਹੁਤ ਵੱਡਾ ਦੋਸ਼ ਲੱਗ ਰਹੇ ਨੇ ਵਿਧਾਇਕਾਂ ਤੇ ਦੇਖੋ ਜੀ ਮਹਿਲ ਕੱਲਾ ਕੱਲਾ ਨਹੀਂ ਹੈਗਾ ਜੀ ਦੇਖੋ ਅਸੀਂ ਕਹਿੰਦੇ ਆ ਵੀ ਆਮ ਆਦੀ ਪਾਰਟੀ ਸਰਕਾਰ ਆਈ ਹੈ ਮੰਨਦੇ ਆ ਅਸੀਂ ਆਮ ਆਦਮੀ ਪਾਰਟੀ ਸਰਕਾਰ ਆਈ ਆ ਆਮ ਲੋਕਾਂ ਦੇ ਵਿੱਚੋਂ ਨਿਕਲ ਕੇ ਨੌਜਵਾਨ ਮੁੰਡੇ ਆਏ ਨੇ ਪਰ ਬਹੁਤ ਸਾਰੀ ਜਗ੍ਹਾ ਤੇ ਅਸੀਂ ਦੇਖਿਆ ਕਿ ਬੜੇ ਵੱਡੇ ਪਦਰ ਤੇ ਲੁੱਟ ਮਚਾਈ ਹੋਈ ਆ ਬੜਾ ਤਰੀਕੇ ਦੇ ਨਾਲ ਪੂਰੇ ਬਿਊਰੋਕਰੇਟ ਸਿਸਟਮ ਵਿੱਚ ਨਰ ਰਲ ਕੇ ਇਹਨਾਂ ਨੇ ਪੂਰੀ ਧੱਜੀਆਂ ੜਾਈਆਂ ਹੋਈਆਂ ਨੇ ਜੇ ਕੋਈ ਕਰਾਪਸ਼ਨ ਬੰਦ ਹੋ ਗਈ ਐਨਓਸੀ ਦੇ ਨਾਂ ਤੇ ਸਰਿਆਂ ਰਜਿਸਟਰੀਆਂ ਹੋ ਰਹੀਆਂ ਨੇ ਜਿਹੜੇ ਤੱਕੇ ਨਾਲ ਉਹ ਜਿਹੜੀਆਂ ਐਨਓਸੀ ਦੇ ਨਾਂ ਤੇ ਲੁੱਟ ਹੋ ਰਹੀ ਆ ਹੋਰ ਵੀ ਤਰੀਕਿਆਂ ਨਾਲ ਲੁੱਟ ਹੋ ਰਹੀ ਆ ਸਾਰਾ ਪੈਸਾ ਇਕੱਠਾ ਹੋ ਕੇ ਇਹਨਾਂ ਵਿਧਾਇਕਾਂ ਦੇ ਚੁੰਗਲ ਦੇ ਵਿੱਚ ਜਾ ਰਿਹਾਗਾ ਇਹਦੀ ਬਹੁਤ ਵੱਡੀ ਜਾਂਚ ਮੈਂ ਕਹਿ ਰਿਹਾ ਕੱਲ ਵੀ ਅੱਜ ਵੀ ਕਹਿ ਰਹੇ ਆ ਭਗਵਾਨ ਤੁਮਾਨ ਸਾਹਿਬ ਇੰਨਾ ਦੀ ਪਹਿਲਾਂ ਪੱਲਾ ਜਾਂਚ ਕਰਾ ਲਓ 13 ਵਿਧਾਨ ਸਭਾ ਸੀਟਾਂ ਨੇ ਕੋਈ ਗੱਲ ਨਹੀਂ ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਦੀ ਆਉਣਾ ਅਸੀਂ ਫਿਰ ਸਾਡੇ ਵੀ ਕਿਹੜਾ ਕਹਿੰਦੇ ਹੁੰਦੇ ਨੇ ਵੀ ਸਾਡੇ ਚੂੜੀਆਂ ਪਈਆਂ ਨੇ ਅਸੀਂ ਵੀ ਜਿਵੇਂ ਤੁਸੀਂ ਫੈਲਾ ਪੁੱਟ ਅਪ ਕਰਦੇ ਹੋ ਅਸੀਂ ਫੁੱਲ ਫੈਲਾ ਪੁੱਟ ਅਪ ਕਰਾਂਗੇ ਕਿਹੜੀ ਦਾ ਪਿਛਲੇ ਨੇ ਅਸੀਂ ਵਿਜਨਸ ਦੀ ਰੇਡ ਪਈ ਸੀ ਅਸੀਲ ਦੇ ਵਿੱਚ ਜਿਹੜਾ ਜਿਹੜਾ ਮੋਰਮ ਫੜ ਲਿਆ ਗਿਆ ਰਿਸ਼ਵਤ 35000 ਦੇ ਨਾਲ ਪਰ ਉਹਦੇ ਜਿਹੜੇ ਪਟਵਾਰੀ ਸੀ ਜਿਹੜਾ ਮੁੱਖ ਦੋਸ਼ੀ ਸੀ ਤਸਵੀਰ ਦਾ ਸੀ ਉਹਨੂੰ ਬਿਜ਼ਨਸ ਦੇ ਸ਼ਰਤਾਂ ਦੇ ਵਰ ਕੀ ਕਹਿੰਦੇ ਹੋ ਦੇਖੋ ਜੀ ਉਹ ਜਿਹੜੀ ਮੈਂ ਉਹਦੇ ਬਾਰੇ ਜ਼ਿਆਦਾ ਨਹੀਂ ਕਹੂੰਗਾ ਕਿਉਂਕਿ ਉਹਦੇ ਬਾਰੇ ਮੈਨੂੰ ਪੂਰੀ ਪੂਰਾ politically ਤੌਰ ਤੇ ਪਤਾ ਨਹੀਂ ਹੈਗਾ ਦੇਖੋ ਸਰਕਾਰ ਜੋ ਵੀ ਕਰ ਰਹੀ ਹੈ ਚੰਗਾ ਕਰ ਰਹੀ ਆ ਪਰ ਮੈਂ ਕਹੂੰਗਾ ਕਿ ਇਹ ਜਿਹੜਾ ਸਿਸਟਮ ਜਿਹੜਾ ਮਤਲਬ ਕਿ ਦੇਖਿਆ ਜਾਵੇ ਵੀ ਜਿਹੜਾ ਉਹਨੂੰ ਕੈਪਚਰ ਕੀਤਾ ਦੇਖੋ ਜਿਹੜਾ ਬੰਦਾ ਰਿਸਵਤ ਲੈਂਦਾ ਜੇ ਉਹਨੂੰ ਉਹਦੇ 트੍ਰੈਪ ਲੱਗਿਆ ਹੋਇਆ ਵਿਜੀਲੈਂਸ ਦਾ ਉਹਨੂੰ ਫੜ ਲੈਂਦੀ ਆ ਤਾਂ ਅਸੀਂ ਲਾਅ ਐਂਡ ਆਰਡਰ ਨੂੰ ਆਪਣੇ ਹੱਥ ਥੋੜੀ ਲਵਾਂਗੇ ਜਦੋਂ ਉਹਨਾਂ ਦੇ ਅਗੇਸ ਥੋੜੀ ਜਾਊਗਾ ਜਿਹੜਾ ਬੰਦਾ ਫੜਿਆ ਉਹ ਕਾਨੂੰਨ ਆ ਕਟਕੋੜ ਚ ਬਣਿਆ ਹੋਈਆਂ ਨੇ ਕੋਰਟ ਦੇ ਵਿੱਚ ਉਹ ਆਪਣੇ ਆਪ ਨੂੰ ਪੇਸ਼ ਕਰਨਗੇ ਆਪਣੇ ਐਵੀਡੈਂਸ ਦੇਣਗੇ ਜੀ ਉੱਥੇ ਪਤਾ ਲੱਗੂਗਾ ਵੀ ਕਿਹੜਾ ਬੰਦਾ ਸਹੀ ਪਾਇਆ ਜਾਂਦਾ ਜਾਂ ਪਟਵਾਰੀ ਸਹੀ ਪਾਇਆ ਜਾਂਦਾ ਨਾ ਤਾਂ ਪਟਵਾਰੀ ਦਾ ਹੀ ਵਿੱਚੀ ਆ ਨਾ ਉਹ ਮੁੰਡੇ ਦਾ ਹੀ ਵਿੱਚੀ ਆ ਜਿਹੜਾ ਤੁਸੀਂ ਕਹਿ ਰਹੇ ਹੋ ਤੇ ਕਹਿਣਾ ਮਿਲ ਗਿਆ ਉਹ ਕਲੀਅਰ ਪਾਇਆ ਜਾਊਗਾ ਉੱਥੇ ਕੋਰਟ ਦੇ ਵਿੱਚ ਹੀ ਐਵੀਡੈਂਸ ਹੋਣਗੇ ਉੱਥੇ ਪਾਇਆ ਜਾਊ ਕਿਹੜਾ ਬੰਦਾ ਦੋਸ਼ੀ ਸੀ ਜੇ ਦੋਸ਼ੀ ਜਿਸ ਨੂੰ ਸਜ਼ਾ ਹੋ ਜਾਣੀ ਹੈ ਲੋਕਾਂ ਨੂੰ ਕੀ ਅਪੀਲ ਹੈ ਜਿਹੜਾ ਸਵਾਲ ਹੈ ਕਿ ਮੈਂ ਕਰੂਗੀ ਅਪੀਲ ਕਿ 13 ਦੇ 13 ਸੀਟਾਂ ਤੇ ਗਲਤ ਚੱਲਦੀਆਂ ਜਿੱਦਾਂ ਦੀ ਸਾਰੀਆਂ ਏਹ 13 ਸਾਡੀ ਲੋਕਾਂ ਨੂੰ ਫਾਸਟ ਐਂਡ ਲਾਸਟ ਅਪੀਲ ਇਹੀ ਆ ਮੈਂ ਕਹੂੰਗਾ ਕਿ ਪੰਜਾਬ ਦੇ ਲੋਕੋ ਸਾਡੀ ਇੱਕ ਹੱਥ ਮਾਰ ਕੇ ਤੁਹਾਨੂੰ ਬੇਨਤੀ ਹੈ ਥੋੜਾ ਜਿਹਾ ਲਿਟਰੇਸੀ ਪੜ੍ਹੇ ਲਿਖੇ ਤਮਾਮ ਵੱਲ ਆਓ ਥੋੜਾ ਜਿਹਾ ਦੈਰੇ ਵੱਲ ਆਓ ਫ੍ਰੀ ਬੀਜ ਦੇ ਵੱਲ ਕੁਛ ਨਹੀਂ ਰੱਖਿਆ ਫ੍ਰੀ ਦਾ ਸਾਨੂੰ ਜੋ ਕੁਝ ਮਿਲ ਰਿਹਾ ਬਹੁਤ ਵਧੀਆ ਮਿਲ ਰਿਹਾ ਹੈ ਸਾਰੀਆਂ ਸਰਕਾਰਾਂ ਦੇ ਰਹੀਆਂ ਨੇ ਜਿੰਨਾ ਕੁ ਮਿਲ ਰਿਹਾ ਪਰ ਮੈਂ ਗੱਲ ਜਰੂਰ ਕਹਿਣਾ ਚਾਹਣਾ ਆਪਣੀ ਫੈਮਿਲੀ ਦੇ ਵਿੱਚ ਬੱਚਿਆਂ ਨੂੰ ਜੇਕਰ ਤੁਸੀਂ ਚੰਗਾ ਐਜੂਕੇਸ਼ਨਲੀ ਵਧੀਆ ਬਣਾਉਣਾ ਚਾਹੁੰਦੇ ਪੰਜਾਬ ਨੂੰ ਇੱਕ ਵਧੀਆ ਸਟਰਕਚਰ ਤੇ ਹੱਬ ਤੇ ਖੜਾ ਕਰਨਾ ਚਾਹੁੰਦੇ ਤਾਂ ਮੈਂ ਜਰੂਰ ਕਹਿਣਾ ਚਾਹੂੰਗਾ ਕਿ ਜਿਹੜੀ ਆਮ ਆਦਮੀ ਪਾਰਟੀ ਸਰਕਾਰਾਂ ਝਾੜੂ ਵਾਲੀ ਸਰਕਾਰ ਇਹ ਸਰਕਾਰ ਨੇ ਇੱਕ ਸਾਲ ਦੇ ਵਿੱਚ ਡੇਢ ਦਾ 2 ਸਾਲ ਦੇ ਵਿੱਚ 1 ਲੱਖ ਕਰੋੜ ਦਾ ਕਰਜ਼ਾ ਲੈ ਲਿਆ ਜਿਹੜਾ 2.5 ਲੱਖ ਕਰੋੜ ਦਾ ਕਰਜ਼ਾ 70 ਸਾਲਾਂ ਦੇ ਵਿੱਚ ਦੋ 파ਰਟੇ ਨੇ ਲਿਆ ਮੈਂ ਕਹੂੰਗਾ ਇਹ ਸੋਨ ਨੂੰ ਵੇਚ ਕੇ ਖਾ ਜੂਗੀ ਤੁਹਾਡੇ ਹਰ ਦੇ ਉੱਤੇ ਇਕੱਲੇ ਇਕੱਲੇ ਦੇ ਉੱਤੇ ਲੱਖਾਂ ਰੁਪਏ ਦੀ ਪੰਡ ਆ ਜੂਗੀ ਮੇਰਾ ਲਾਸਟ ਦੇ ਵਿੱਚ ਇਹੀ ਕਹਿਣਾ ਕਿ ਵਿਧਾਨ ਸਭਾ ਜਿਹੜੀ ਆ ਕਿ ਉਹਦੇ ਵਿੱਚੋਂ ਚੋਣਾਂ ਨੰਗੀਆਂ ਨੇ ਉੱਤੇ ਲੋਕ ਸਭਾ ਆ ਚੁੱਕੀਆਂ ਨੇ 27 ਦੇ ਵਿੱਚ ਵਿਧਾਨ ਸਭਾ ਆਉਣ ਵਾਲੀਆਂ ਨੇ ਜਿਹੜੀਆਂ 13 ਸੀਟਾਂ ਨੇ ਇਹਨਾਂ ਦੇ ਵਿੱਚ ਥੋੜਾ ਜਿਹਾ ਝਟਕਾ ਦੇ ਦਿਓ ਹੋ ਸਕਦਾ ਸੋਨੂੰ ਵੀ 2-3 ਸਾਲ ਸੁੱਖ ਦਾ ਸਾਹ ਮਿਲ ਜੇ ਇਹਨਾਂ ਨੂੰ 13 ਸੀਟਾਂ ਤੇ ਜਿਤਾ ਕੇ ਤੇ ਸਾਡੀ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੋ ਕਾਂਗਰਸ ਪਾਰਟੀ ਉਹ ਪਾਰਟੀ ਆ ਜਿਹੜੀ ਪਾਰਟੀ ਨੇ ਦੇਸ਼ ਨੂੰ ਖੜਾ ਕੀਤਾਗਾ ਸੋ ਕਾਂਗਰਸ ਪਾਰਟੀ ਨੈਸ਼ਨਲ ਲੈਵਲ ਤੇ ਅਲਾਈਅንስ ਕਰ ਰਹੀ ਹੈ 28 ਪਾਰਟੀਆਂ ਦੇ ਨਾਲ ਅਲੱਗ-ਅਲੱਗ ਪਾਰਟੀਆਂ ਇਕੱਠੀਆਂ ਹੋ ਕੇ ਇਲੈਕਸ਼ਨ ਲੜ ਰਹੀਆਂ ਨੇ ਖੇਤਰੀ ਪਾਰਟੀਆਂ ਜੇ ਮਜ਼ਬੂਤ ਹੋ ਕੇ ਉੱਪਰ ਜਾਣਗੀਆਂ ਪਾਰਲੀਮੈਂਟ ਦੇ ਵਿੱਚ ਖੇਤਰੀ ਪਾਰਟੀਆਂ ਉਹਨਾਂ ਵਿੱਚੋਂ ਜਿੱਤੇ ਹੋਏ ਐਮਐਨਏ ਐਮਪੀ ਜਾਣਗੇ ਤਾਂ ਮੈਨੂੰ ਲੱਗਦਾ ਕਿ ਸਾਡਾ ਸੈਕੂਲਰ ਪਾਰਟੀ ਸੈਕੂਲਰ ਕਾਂਗਰਸ ਹੈਗੀ ਸਾਡਾ ਜਿਹੜਾ ਡੈਮੋਕ੍ਰੇਸੀ ਆ ਲੋਕਤੰਤਰਾ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਪਰਫੁੱਲਤ ਹੋਊਗਾ ਜੇ ਤੁਸੀਂ ਜਿਹੜਾ ਮੋਦੀ ੜ ਕੇ ਉੱਠ ਕੇ ਕਹਿ ਦਿੰਦਾ ਇੱਕ ਐਕਟਿਵਾਰ 400 ਵਾਰ ਜੇ ਤੁਸੀਂ ਉਹਨੂੰ ਲੈ ਆਏ ਹੈ ਨਾ 400 ਵਾਲੇ ਨੂੰ ਉਹਨੇ ਬਹੁਮੰਨਾ ਸਰਕਾਰ ਬਣਾਉਣੀ ਆ ਕਨਸਟੀਟਿਊਸ਼ਨ ਨੂੰ ਬ੍ਰੇਕ ਕਰਨਾਗਾ ਮਨੋਵਾਦੀ ਸਰਕਾਰ ਬਣਾਉਣੀ ਆ ਕਿਸਾਨਾਂ ਨੂੰ ਸੰਭੂ ਬਾੜੀ ਨਹੀਂ ਟੱਪਣ ਦਿੱਤਾ ਔਰ ਡੇਢ ਡੇਢ ਸਾਲ ਸਾਨੂੰ ਦਿੱਲੀ ਵਹਾ ਕੇ ਰੱਖਿਆ ਆਉਣ ਵਾਲਾ ਸਮਾਂ ਜੇ ਮੋਦੀ ਸਰਕਾਰ ਆ ਜਾਂਦੀ ਆ ਤਾਂ ਤੁਹਾਡੇ ਪੰਜਾਬ ਦੇ ਵਿੱਚ 10 ਰੋੜ ਨਿਕਲ ਜਾ ਰਹੇ ਨੇ ਜਿਹਨੂੰ ਰੋੜਾ ਪਾ ਕੇ ਹਿਮਾਚਲ ਦਾ ਇਹਨੂੰ ਕੰਕਰੀਟ ਪਰਫੋਰਮਟ ਕਰ ਦੇਣਾ ਇੱਥੇ ਖੇਤੀਬਾੜੀ ਖਤਮ ਹੋ ਜਾਣੀ ਆ ਮੈਂ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਭੱਠਾ ਤੇ ਕੰਮ ਕਰਨ ਵਾਲੇ ਮਜ਼ਦੂਰਾਂ ਨੂੰ ਕੁਲੀਆਂ ਝੋਪੜਿਆਂ 'ਚ ਰਹਿਣ ਵਾਲੇ ਲੋਕਾਂ ਨੂੰ ਮੈਂ तमाम ਲੋਕਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਸੈਕੂਲਰ ਪਾਰਟੀ ਆ ਕਾਂਗਰਸ ਪਾਰਟੀ ਜਿਹੜੀ ਅਲਾਈਅੰਸ ਕਰਕੇ ਆਈ ਆ ਇਹਨੂੰ ਮਜ਼ਬੂਤ ਕਰੋ ਮੈਂ ਵੱਡੇ ਪੱਧਰ ਤੇ ਸਾਰਿਆਂ ਨੂੰ ਬੇਨਤੀ ਕਰਦਾ ਮੈਂ ਸਾਰੀ ਜਿੰਨੇ ਪ੍ਰੈਸਰ ਕੋਟ ਰਾਏ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੇਰੀ ਸਮੁੱਚੀ ਲੀਡਰਸ਼ਿਪ ਬੈਠੀ ਆ तमाम ਬਲਕ ਪ੍ਰਧਾਨ ਬੈਠੇ ਨੇ ਸਾਰਿਆਂ ਦਾ ਧੰਨਵਾਦ ਸਾਡੇ ਜ਼ਿਲ੍ਹਾ ਪ੍ਰਧਾਨਾਂ ਦਾ ਧੰਨਵਾਦ ਸਾਡੇ ਜ਼ਿਲ੍ਹਾ ਪ੍ਰਧਾਨ ਦਲਜੀਤ ਸਿੰਘ ਕਾਲਾ ਢਿੱਲੋਂ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਦਿਲਵੀਰ ਸਿੰਘ ਗੋਲਡੀ ਜੀ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ